ਵੋਕੈਬਲਰੀ ਆਫ ਕਿਚਨ, ਰਸੋਈ ਦੀ ਸ਼ਬਦਾਵਲੀ। ਅੱਜ ਅਸੀਂ ਕਿਚਨ ਦੀ ਵਰਤੋਂ ਵਿੱਚ ਆਉਣ ਵਾਲੇ ਭਾਂਡਿਆਂ ਨੂੰ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਟਰਾਂਸਲੇਟ ਕਰਾਂਗੇ। ਤਵਾ, ਗ੍ਰਿਡਲ, ਚਕਲਾ, ਰੋਲਿੰਗ ਬੋਰਡ, ਵੇਲਣਾ, ਰੋਲਿੰਗ ਪਿਨ, ਚਮਚਾ, ਸਪੂਨ, ਕਾਂਟਾ, ਫੋਰਕ, ਕੜਾਹੀ, ਵੌਕ, ਖੁਰਚਣਾ, ਸਪੈਚੂਲਾ, ਪੁਣਨੀ, ਸਟ੍ਰੇਨਰ, ਚਿਮਟਾ, ਟੰਗ, ਚਾਕੂ, ਨਾਈਫ। ਵੋਕੈਬਲਰੀ ਆਫ ਕਿਚਨ, ਰਸੋਈ ਦੀ ਸ਼ਬਦਾਵਲੀ। ਕੱਟਣ ਵਾਲਾ ਬੋਰਡ, ਕਟਿੰਗ ਬੋਰਡ, ਡੱਬਾ, ਕੰਟੇਨਰਸ, ਪਤੀਲਾ, ਲਾਰਜ ਪੌਟ, ਹਾਂਡੀ, ਲਾਰਜ ਪੈਨ, ਥਾਲੀ, ਪਲੇਟ, ਗਲਾਸ, ਗਲਾਸ, ਜੱਗ, ਜੱਗ, ਕੌਲੀ, ਬੋਲ, ਝਾੜੂ, ਬਰੂਮ, ਪੋਚਾ, ਮੋਪ।